ਹੈਲੋ ਦੋਸਤੋ, welcome my YouTube channel. ਤੋ ਅੱਜ Activa ਜੋ ਸਟਾਰਟ ਨਹੀਂ ਹੋ ਰਹੀ ਸੈਲਫ ਦੇ ਨਾਲ ਔਰ ਬਹੁਤ ਜ਼ਿਆਦਾ ਇਹਨੂੰ ਕਿੱਕਾਂ ਲਗਾਉਣੀ ਪੈਣ ਦੀਆਂ। ਤੇ ਚਾਬੀ ਲਗਾਈ ਆ, ਹਾਰਨ ਚੱਲ ਰਿਹਾ, ਲੇਕਿਨ ਸੈਲਫ ਨਹੀਂ ਚੱਲੇਗਾ ਇਹਦਾ। ਤੋ ਕੀ ਫਾਲਟ ਹੈ ਇਹਦੇ ਵਿੱਚ, ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਤੋ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ। ਤੋ ਫਰੰਟ ਦੇ ਵਿੱਚ ਜੋ ਸਾਡਾ ਨੋਜ਼ ਲੱਗੀ ਦਾ ਬੈਟਰੀ ਵਾਲਾ ਫਰੰਟ ਟਾਪਾ, ਇਹਨੂੰ ਅਸੀਂ ਖੋਲਾਂਗੇ। ਚਾਰ ਨਟ ਹੁੰਦੇ ਇਹਨੂੰ, ਦੋ ਹੇਠਾਂ ਸਟਾਰ ਇਹ ਵਾਲੇ ਔਰ ਦੋ ਬੈਕ ਸਾਈਡ ਤੇ ਜਿੱਥੇ ਅਸੀਂ ਚਾਬੀ ਲਗਾਉਂਦੇ ਹਾਂ ਇਹ ਵਾਲੇ। ਤੇ ਇਹ ਦੋਵੇਂ ਨਟ ਉੱਪਰੋਂ ਖੋਲ੍ਹ ਲੈਣੇ, ਦੋ ਥੱਲੋਂ ਖੋਲ੍ਹ ਲੈਣੇ, ਤਾਂ ਇਹਨੂੰ ਅਸੀਂ ਓਪਨ ਕਰ ਲੈਣਾ। ਤਾਂ ਫਿਰ ਅੰਦਰ ਇਹ ਬੈਟਰੀ ਦੀ ਹਾਲਤ ਤੁਸੀਂ ਦੇਖ ਸਕਦੇ ਹੋ। ਬੈਟਰੀ ਦੇ ਦੋਨੇ ਨੈਗੇਟਿਵ ਪੋਜ਼ੀਟਿਵ ਨੂੰ ਬਹੁਤ ਜ਼ਿਆਦਾ ਜੰਗ ਲੱਗ ਚੁੱਕਿਆ, ਤਾਂ ਬੈਟਰੀ ਇਹ ਲਗਭਗ ਖਤਮ ਹੋ ਚੁੱਕੀ ਦੀ ਹੈ। ਹਾਰਨ ਤਾਂ ਵਜਾ ਰਹੀ ਹੈ, ਲੇਕਿਨ ਸੈਲਫ ਨਹੀਂ ਚਲਾ ਰਹੀ। ਤਾਂ ਇਹਨੂੰ ਅਸੀਂ 10 ਨੰਬਰ ਨਟ ਖੋਲ੍ਹ ਕੇ ਪੱਤੀ ਦਾ ਬੈਟਰੀ ਨੂੰ ਬਾਹਰ ਕੱਢ ਲਵਾਂਗੇ। ਤਾਂ ਇਹ ਬੈਟਰੀ ਦੇ ਨਟ ਖੋਲਾਂਗੇ ਅਸੀਂ 8 ਨੰਬਰ ਗੋਟੀ ਨਾਲ। ਤੋ ਇਹ ਤੁਹਾਨੂੰ ਜ਼ਰੂਰ ਇੱਥੇ ਦਿਖਾਉਣਾ ਚਾਹਾਂਗੇ ਕਿ ਗੋਟੀ ਨਾਲ ਵੀ ਨਟ ਨਹੀਂ ਖੁੱਲ੍ਹ ਰਹੇ, ਕਿਉਂਕਿ ਇਹ ਨਟ ਬਿਲਕੁਲ ਖਰਾਬ ਹੋ ਚੁੱਕੇ ਦੇ ਆ। ਔਰ ਅਸੀਂ ਇੱਥੇ ਚਾਬੀ ਦਾ ਵੀ ਯੂਜ਼ ਕਰਾਂਗੇ, ਦੇਖਦੇ ਚਾਬੀ ਨਾਲ ਖੁੱਲ੍ਹਦੇ ਕਿ ਨਹੀਂ। ਘਰ ਵੀ ਤੁਸੀਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆਏ ਤਾਂ ਕਿਸ ਤਰ੍ਹਾਂ ਖੋਲ੍ਹਣਾ, ਇਹ ਵੀ ਤੁਹਾਨੂੰ ਇਹ ਦਿਖਾ ਦੇਵਾਂਗੇ। ਇਹ ਦੋਵੇਂ ਪਾਸੋਂ ਚਾਬੀ 8 ਨੰਬਰ ਸਲਿੱਪ ਹੈ, ਕਿਉਂਕਿ ਨਟ ਜੰਗ ਲੱਗਣ ਕਰਕੇ ਖਤਮ ਹੋ ਚੁੱਕੇ ਦਾ। ਤੋ ਅਸੀਂ ਇਹਨੂੰ ਵਧੀਆ ਪਲਾਸ ਜੋ ਨਵਾਂ, ਜਿਹਦੇ ਬਿਲਕੁਲ ਫਰੰਟ ਦੇ ਵਿੱਚ ਜੋ ਸਾਡੇ ਕਪਲਿੰਗ ਹੈ ਉਹ ਹੈਵੀ ਹੋਏਗੀ, ਤਾਂ ਇਹ ਨਟ ਇਹਦੇ ਨਾਲ ਇਹ ਖੁੱਲ੍ਹ ਗਿਆ। ਤੋ ਇਹਨੂੰ ਵਿਚਕਾਰ ਦੀ ਤਰਫ ਨਟ ਨੂੰ ਪਕੜ ਕੇ ਤਾਂ ਇਹ ਨਟ ਸਾਡਾ ਇਹ ਖੁੱਲ੍ਹ ਗਿਆ, ਕਿਉਂਕਿ ਗੋਟੀ ਵੀ ਨਹੀਂ ਪੈ ਰਹੀ, ਚਾਬੀ ਵੀ ਨਹੀਂ ਪੈ ਰਹੀ। ਤੇ ਪਲਾਸ ਨਾਲ ਨਟ ਖੋਲ੍ਹ ਲਿਆ। ਇਸੇ ਤਰ੍ਹਾਂ ਦੋਨੇ ਨਟ ਖੁੱਲ੍ਹ ਗਏ। ਤਾਂ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਅੰਦਰੋਂ ਕਲੀਨ ਕਰ ਲੈਣਾ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ। ਅਤੇ ਕਲੀਨ ਕਰਨ ਤੋਂ ਬਾਅਦ ਸਵਿੱਚ ਵੀ ਬਿਲਕੁਲ ਸਾਫ਼ ਹੋ ਗਿਆ, ਇਹਦੇ ਵਿੱਚ ਵੀ ਕਚਰਾ ਬਹੁਤ ਜ਼ਿਆਦਾ ਜੰਮ ਚੁੱਕਿਆ ਸੀ। ਤੋ ਇਹ ਅਸੀਂ ਆਰੀ ਦੇ ਬਲੇਡ ਨਾਲ ਜਾਂ ਕਿਸੇ ਕਟਰ ਨਾਲ ਜਾਂ ਕਰਦ ਨਾਲ ਇਹਨਾਂ ਨੂੰ ਸਾਫ਼ ਕਰ ਲੈਣਾ। ਅਸੀਂ ਨਵੇਂ ਆਰੀ ਦੇ ਬਲੇਡ ਨਾਲ ਇਹਨੂੰ ਦੋਵਾਂ ਤਰਫ ਤੋਂ ਸਾਫ਼ ਕਰ ਲਿਆ। ਤੋ ਇਹਦੀ ਸਟਾਰਟਿੰਗ ਦੇ ਵਿੱਚ ਇਹ ਵੀ ਦੇਖਣਾ ਕਿ ਇਹਦੇ ਕਰੰਟ ਆ ਰਿਹਾ ਜਾਂ ਨਹੀਂ ਆ ਰਿਹਾ। ਤੋ ਇਹ ਪਿਕਅਪ ਕੋਇਲ ਹੈ ਔਰ ਇਹਦੇ ਵਿੱਚੋਂ ਇੰਜਨ ਦੇ ਵਿੱਚੋਂ ਤਿੰਨ ਤਾਰਾਂ ਆਉਂਦੀਆਂ, ਇੱਕ ਪਿਕਅਪ ਕੋਇਲ, ਇੱਕ ਵਾਈਟ ਕਲਰ ਦੇ ਵਿੱਚ ਲਾਈਟਿੰਗ ਕੋਇਲ ਔਰ ਤੀਸਰਾ ਅਰਥ। ਇਹ ਤਿੰਨੇ ਕੋਇਲਾਂ ਹੀ ਗੱਡੀ ਨੂੰ ਸਟਾਰਟ ਕਰਦੀਆਂ। ਤਾਂ ਅਸੀਂ ਵਾਈਟ ਕਲਰ ਦੀ ਤਾਰ ਨੂੰ ਚੈੱਕ ਕਰਨ ਲਈ ਇੱਕ ਤਾਰ ਲੈ ਲੈਣੀ ਹੈ ਔਰ ਇਹ ਵਾਈਟ ਤਾਰ ਇੱਥੇ ਲਗਾ ਕੇ ਤੇ ਬੋਡੀ ਦੇ ਨਾਲ ਇਹਨੂੰ ਕਿੱਕ ਲਗਾ ਕੇ ਸਪਾਰਕ ਚੈੱਕ ਕਰ ਲੈਣਾ। ਤਾਂ ਅਸੀਂ ਇਹਨੂੰ ਕਿੱਕ ਲਗਾ ਕੇ ਚੈੱਕ ਕੀਤਾ, ਸਪਾਰਕ ਬਿਲਕੁਲ ਸਹੀ ਆ ਰਿਹਾ। ਕਿਤੇ ਵੀ ਬੋਡੀ ਦੇ ਵਿੱਚ ਤੁਸੀਂ ਅਰਥ ਕਰ ਸਕਦੇ ਹੋ। ਤੇ ਇਹ ਸਲਫ ਦੀਆਂ ਦੋ ਤਾਰਾਂ, ਇੱਕ ਮੋਟੀ ਤਾਰ ਅਰਥ ਵਾਲੀ ਹੈ ਔਰ ਜੋ ਰੈੱਡ ਤਾਰ ਹੈ ਉਹ ਮੇਨ ਤਾਰ ਹੈ। ਤੋ ਇਹ ਕੋਇਲ ਦੀ ਤਾਰਾਂ ਵੀ ਅਸੀਂ ਚੈੱਕ ਕਰ ਲੈਣੀ ਹੈ। ਬਲੈਕ ਦੇ ਵਿੱਚ ਜੋ ਯੈਲੋ ਹੈ ਉਹ ਮੇਨ ਹੋਏਗੀ ਔਰ ਜੋ ਗ੍ਰੀਨ ਤਾਰ ਹੈ ਉਹ ਅਰਥਿੰਗ ਹੋਏਗੀ। ਤੇ ਦੋਵੇਂ ਤਾਰਾਂ ਦੇ ਵਿੱਚ ਵੀ ਕਰੰਟ ਅਸੀਂ ਦੇਖ ਲਿਆ। ਇਹਦੇ ਵਿੱਚ ਜੋ ਅਰਥ ਵਾਲੀ ਤਾਰ ਆ ਉਹਨੂੰ ਤਾਂ ਕਿਤੇ ਵੀ ਬੋਡੀ ਵਿੱਚ ਲਗਾ ਦਈਏ। ਇਹ CDI unit ਤੋਂ ਇਹ ਤਾਰਾਂ ਉਧਰ ਨੂੰ ਜਾ ਰਹੀਆਂ, ਜੋ ਸਟਾਰਟ ਕਰਦਾ ਇਹਨੂੰ ਉੱਥੋਂ ਤਾਰ ਪਿਕਅਪ ਕੋਇਲ ਦੀ ਇਹ ਕਪਲਿੰਗ ਦੇ ਵਿੱਚ ਲੱਗੀ ਦੀ ਇੱਕ, ਔਰ ਇੱਕ ਅਰਥ ਹੈ, ਔਰ ਇੱਕ ਜੋ ਲਾਲ ਕਲਰ ਦੀ ਤਾਰ ਦਿਖਾਈ ਦੇ ਰਹੀ ਹੈ ਉਹ ਬੈਟਰੀ ਤੋਂ ਆ ਰਹੀ ਹੈ। ਬੈਟਰੀ ਤੋਂ ਇਹ ਇਹਦੇ CDI unit ਵਿੱਚ ਜਾਂਦਾ, ਉਸ ਤੋਂ ਬਾਅਦ ਫਿਰ ਸਾਡੀ ਗੱਡੀ ਸਟਾਰਟ ਹੁੰਦੀ ਹੈ। ਤੇ ਜੋ ਪੀਲੀ ਵਾਲੀ ਤਾਰ ਹੈ ਜਿਹਦੇ ਵਿੱਚ ਰੈੱਡ ਕਲਰ ਦੀ ਪੱਟੀ ਹੈ, ਉਹ ਸਾਡੀ ਸਲਫ ਦੇ ਸੁੱਚ ਨੂੰ ਜਾਂਦੀ ਹੈ। ਔਰ ਜੋ ਵਾਈਟ ਤਾਰ ਦਿਖ ਰਹੀ ਹੈ ਤੁਹਾਨੂੰ ਜਿਹਦੇ ਵਿੱਚ ਥੋੜ੍ਹੀ ਜਿਹੀ ਗ੍ਰੀਨ ਲਾਈਨ ਹੈ, ਉਹ ਜਾ ਰਹੀ ਹੈ ਸਾਡੀ ਜੋ ਰਿਲੇ ਹੁੰਦੀ ਹੈ, ਔਰ ਜੋ ਪਿਓਰ ਗ੍ਰੀਨ ਹੈ ਉਹ ਅਰਥਿੰਗ ਹੈ। ਤੇ ਇਹ ਚਾਰ ਤਾਰਾਂ ਇੱਧਰ ਹੈ ਤੇ ਤਿੰਨ ਉੱਧਰ ਹੈ, ਤੇ ਤਿੰਨਾਂ ਦਾ ਜੋ ਕੰਮ ਹੈ ਉਹ ਵੀ ਤੁਹਾਨੂੰ ਦੱਸ ਦਿੱਤਾ। ਤਾਂ ਅਸੀਂ ਇਹ CDI unit ਨੂੰ ਚੈੱਕ ਕਰ ਲਿਆ ਔਰ ਸਾਫ਼ ਕਰ ਲਿਆ ਪੁਰਜੇ ਸਾਰੇ। ਤਾਂ ਇਹ CDI unit ਸਾਡਾ ਠੀਕ ਹੈ, ਕਰੰਟ ਪ੍ਰੋਪਰ ਪਲੱਗ ਤੱਕ ਪਹੁੰਚ ਰਿਹਾ। ਤੋ ਇਸ ਤੋਂ ਬਾਅਦ ਅਸੀਂ ਹੁਣ ਇਹਦੀ ਫਿਟਿੰਗ ਕਰਾਂਗੇ ਸਾਰੇ ਨੂੰ। ਇਹ ਕਪਲਿੰਗ ਇੱਥੇ ਲਾ ਦੇਣਾ ਔਰ ਦੂਸਰਾ ਕਪਲਿੰਗ ਅਸੀਂ ਇਸ ਤਰ੍ਹਾਂ ਲਗਾ ਦੇਣਾ। ਜਦੋਂ ਜ਼ਿਆਦਾ ਦੇਰ ਗੱਡੀ ਖੜ੍ਹੀ ਰਹੇ ਜਾਂ ਜ਼ਿਆਦਾ ਮਿੱਟੀ ਕਚਰਾ ਪੈ ਜੇ ਤਾਂ ਫਿਰ ਸਾਡਾ ਕਰੰਟ ਪ੍ਰੋਪਰ ਕਈ ਵਾਰ ਪਲੱਗ ਤੱਕ ਨਹੀਂ ਪਹੁੰਚਦਾ ਜਾਂ ਬੈਟਰੀ ਦਾ ਸਲਫ ਨਹੀਂ ਕੰਮ ਕਰਦਾ। ਤਾਂ ਬੈਟਰੀ ਤਾਂ ਅਸੀਂ ਇਹਦੀ ਰਿਪਲੇਸ ਕਰਾਂਗੇ ਔਰ ਇਸ ਤੋਂ ਬਾਅਦ ਅਸੀਂ ਇਹਦੇ ਉੱਪਰ ਇਹਨੂੰ ਪ੍ਰੋਪਰ ਕਲੰਪ ਲਗਾ ਦੇਣਾ। ਇਹਦੇ ਵਿੱਚ ਲਗਾ ਕੇ ਇਹਨੂੰ CDI unit ਨੂੰ, ਔਰ ਇਹਦੇ ਉੱਪਰ ਇਹ ਕੈਪ ਹੈ ਤੇ ਕੈਪ ਨੂੰ ਅਸੀਂ ਇਹਦੇ ਉੱਪਰ ਫਿੱਟ ਕਰ ਦੇਣਾ। ਤੋ ਇਸੇ ਤਰ੍ਹਾਂ ਦੀ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ। ਤੋ ਅਸੀਂ ਇਹ ਸਵਿੱਚ ਨੂੰ ਵੀ ਪੇਚਕਸ ਦੀ ਮਦਦ ਨਾਲ, ਸਕਰੂ ਦੀ ਮਦਦ ਨਾਲ ਇਹਨੂੰ ਇੱਥੋਂ ਬੈਕ ਸਾਈਡ 'ਤੇ ਬਾਹਰ ਕੱਢ ਲੈਣਾ ਔਰ ਬਾਹਰ ਕੱਢ ਕੇ ਤੇ ਇਹਦੇ ਦੋਵੇਂ ਜੋ ਅਰਥ ਹੈ ਔਰ ਜੋ CDI unit ਤੋਂ ਤਾਰ ਆਉਂਦੀ ਹੈ, ਉਹ ਦੋਵਾਂ ਤਾਰਾਂ ਦੇ ਵਿੱਚ ਅਸੀਂ ਪ੍ਰੋਪਰ ਕਰੰਟ ਚੈੱਕ ਕਰਕੇ ਤਾਂ ਇਹਨੂੰ ਡਾਇਰੈਕਟ ਕਰਕੇ ਵੀ ਦੇਖਣਾ ਕਿ ਫਰੰਟ ਦੇ ਵਿੱਚ ਸਾਡਾ ਸਲਫ ਨੂੰ ਕਰੰਟ ਜਾ ਰਿਹਾ ਜਾਂ ਨਹੀਂ ਜਾ ਰਿਹਾ। ਤੇ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵਾਈਟ ਕਲਰ ਦੀ ਜੋ ਤਾਰ ਆ ਉਹ ਰਿਲੇ 'ਚ ਜਾਏਗੀ ਔਰ ਜਿਹੜੀ ਯੈਲੋ ਕਲਰ ਦੀ ਤਾਰ ਆ ਉਹ ਇਹ ਸਵਿੱਚ ਦੇ ਵਿੱਚ ਆਏਗੀ, ਯੈਲੋ ਦੇ ਵਿੱਚ ਰੈੱਡ ਪੱਟੀ। ਤਾਂ ਅਸੀਂ ਇਹਨੂੰ ਸਵਿੱਚ ਨੂੰ ਵੀ ਸਾਫ਼ ਕਰ ਲੈਣਾ ਪੈਟਰੋਲ ਨਾਲ।
ਔਰ ਜੋ ਗ੍ਰੀਨ ਵਾਲੀ ਤਾਰ ਹੈ, ਉਹ ਅਰਥਿੰਗ ਹੈ। ਤਾਂ ਇਹ ਦੋਵਾਂ ਨੂੰ ਅਸੀਂ ਟੱਚ ਕਰਕੇ ਡਾਇਰੈਕਟ ਵੀ ਚੈੱਕ ਕਰ ਸਕਦੇ ਹਾਂ ਔਰ ਸੁੱਚ ਲਗਾ ਕੇ ਸਾਫ਼ ਕਰਕੇ ਵੀ ਅਸੀਂ ਚੈੱਕ ਕਰ ਸਕਦੇ ਹਾਂ। ਤਾਂ ਇਹ ਸਾਡਾ ਸਾਰਾ ਸਮਾਨ ਸਿਸਟਮ ਓਕੇ ਕਰ ਲਿਆ ਅਸੀਂ। ਅਗਰ ਤੁਹਾਨੂੰ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਸੈਲਫ ਦੀ, ਤਾਂ ਜ਼ਰੂਰ ਚੈੱਕ ਕਰ ਲੈਣਾ। ਕਈ ਵਾਰੀ ਨਵੀਂ ਬੈਟਰੀ ਪਾਉਣ ਕਰਕੇ ਵੀ ਸੈਲਫ ਸਟਾਰਟ ਕੰਮ ਨਹੀਂ ਕਰਦਾ। ਤਾਂ ਅਸੀਂ ਇਹਦੇ ਵਿੱਚ ਨਵੀਂ ਬੈਟਰੀ ਇੱਕ ਰੱਖ ਕੇ ਦੇਖ ਲਈ ਹੈ, ਚੈੱਕ ਕੀਤਾ, ਸੈਲਫ ਨਹੀਂ ਚੱਲ ਰਿਹਾ ਸੀ। ਤੋ ਸਾਰੇ ਵਾਇਰਿੰਗ ਨੂੰ ਚੰਗੀ ਤਰ੍ਹਾਂ ਅਸੀਂ ਕਲੀਨ ਕੀਤਾ। ਕਲੀਨ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਹੁਣ ਬੈਟਰੀ ਰੱਖਾਂਗੇ SF ਦੀ। ਇਹ ਵੀ ਬੈਟਰੀ ਬਹੁਤ ਵਧੀਆ ਚੱਲਦੀ ਹੈ। ਤਾਂ ਇਹਦੇ ਨੈਗੇਟਿਵ ਪੋਜ਼ੀਟਿਵ ਇਹਦੇ ਵਿੱਚ ਅਸੀਂ ਟਾਈਟ ਕਰਾਂਗੇ। ਦੋਵਾਂ ਕਲੰਪਾਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਇਹ ਇਹਦਾ ਗਰੰਟੀ ਕਾਰਡ ਹੈ, ਤਾਂ 2 ਸਾਲ ਦੀ ਗਰੰਟੀ ਮਿਲੀ ਹੈ ਸਾਨੂੰ ਇਹਦੀ। ਤੇ ਪ੍ਰੋਪਰ ਦੋਵੇਂ ਸਹੀ ਤਰੀਕੇ ਨਾਲ ਟਾਈਟ ਕਰਨੇ ਆ। ਅਗਰ ਇੱਕ ਵੀ ਲੂਜ਼ ਹੋਏਗਾ ਤਾਂ ਸਾਡਾ ਸੈਲਫ ਕੰਮ ਸਹੀ ਨਹੀਂ ਕਰੇਗਾ। ਤਾਂ ਅਸੀਂ ਇਹਨੂੰ ਸਹੀ ਤਰੀਕੇ ਨਾਲ ਟਾਈਟ ਕਰ ਲੈਣਾ। ਤਾਂ ਦੋਵੇਂ ਨਟ ਅਸੀਂ ਟਾਈਟ ਕਰਨ ਤੋਂ ਬਾਅਦ ਇਹਦੇ ਉੱਪਰ ਵਾਲੀ ਪੱਤੀ ਨੂੰ ਲਗਾਉਣਾ, ਜੋ ਬੈਟਰੀ ਦੀ ਪੱਤੀ ਨੂੰ ਸੇਫਟੀ ਕਰਦੀ ਹੈ। ਤੇ ਜਦੋਂ ਅਸੀਂ ਇਹ ਨਟਾਂ ਨੂੰ ਟਾਈਟ ਕਰਨਾ, ਤਾਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਨੈਗੇਟਿਵ ਪੋਜ਼ੀਟਿਵ ਵਿੱਚ ਲਗਾਉਣ ਤੋਂ ਬਾਅਦ ਅਸੀਂ ਇਹਦੇ ਉੱਪਰ ਜੋ ਪੋਜ਼ੀਟਿਵ ਵਾਲੀ ਤਰਫ 'ਤੇ ਇੱਕ ਰਬੜ ਆ, ਉਹਨੂੰ ਜ਼ਰੂਰ ਇਹਦੇ ਉੱਪਰ ਚੜ੍ਹਾ ਦੇਣਾ, ਤਾਂ ਕਿ ਕਿਤੇ ਅਰਥਿੰਗ ਨਾ ਲਏ।
ਤੋ ਸੇਮ ਪ੍ਰੋਬਲਮ ਇਹ ਕਈ ਵਾਰੀ ਮੈਸਟਰੋ ਐਜ ਦੇ ਵਿੱਚ ਵੀ ਆਉਂਦੀ ਹੈ। Activa ਜੋ ਓਲਡ ਮਾਡਲ ਹੈ, ਉਹਦੇ ਵਿੱਚ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਲੇਕਿਨ BS6 ਦੇ ਵਿੱਚ ਇਸ ਤਰ੍ਹਾਂ ਦੀ ਪ੍ਰੋਬਲਮ ਹੁਣ ਨਹੀਂ ਆ ਰਹੀ। ਇਹ ਕੰਪਨੀ ਨੇ ਬਹੁਤ ਵਧੀਆ ਸੈਟਿੰਗ ਕੀਤੀ ਹੈ। ਤੋ ਆਪ ਜੀ ਦੇ ਚਰਨਾਂ ਵਿੱਚ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੀ ਕਿਰਪਾ ਕਰਨਾ। ਬਹੁਤ ਸਾਰੀਆਂ ਵੀਡੀਓ ਸਾਡੇ ਚੈਨਲ 'ਤੇ ਤੁਹਾਨੂੰ ਮਿਲ ਜਾਣਗੀਆਂ। ਆਪ ਸਭ ਦੀ ਕਿਰਪਾ ਨਾਲ ਹੀ ਇਹ ਚੈਨਲ ਚੱਲ ਰਿਹਾ। ਤੋ ਸਾਰੀਆਂ ਤਾਰਾਂ ਨੂੰ ਅਸੀਂ ਚੈੱਕ ਕਰਨ ਤੋਂ ਬਾਅਦ, ਬਿਲਕੁਲ ਓਕੇ ਕਰਨ ਤੋਂ ਬਾਅਦ ਅਸੀਂ ਇਹਦਾ ਚਾਬੀ ਲਗਾਵਾਂਗੇ। ਚਾਬੀ ਲਗਾਉਣ ਤੋਂ ਬਾਅਦ ਅਸੀਂ ਇਹਦਾ ਹਾਰਨ ਚੈੱਕ ਕਰਾਂਗੇ ਔਰ ਸੈਲਫ ਲਗਾਵਾਂਗੇ। ਤਾਂ ਸੈਲਫ ਲਗਾਇਆ ਤਾਂ ਗੱਡੀ ਸਾਡੀ ਪਹਿਲੀ ਸੈਲਫ ਦੇ ਵਿੱਚ ਸਟਾਰਟ ਹੋ ਗਈ ਹੈ। ਤਾਂ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਮਕਸਦ ਹੈ ਦਿਖਾਉਣ ਦਾ ਕਿ ਜਿੰਨਾ ਵੀ ਪ੍ਰੋਪਰ ਕਰੰਟ ਅਸੀਂ ਤਾਰਾਂ ਸਾਫ਼ ਕਰਾਂਗੇ, ਉਨਾ ਵਧੀਆ ਸਾਡਾ ਇਹ ਵਰਕ ਕਰੇਗਾ। ਤਾਂ ਵੀਡੀਓ ਦੇ ਵਿੱਚ ਦੁਬਾਰਾ ਅਸੀਂ ਸੈਲਫ ਲਗਾਇਆ ਔਰ ਲਾਈਟ ਜਲਾਈ ਆ, ਲਾਈਟ ਵੀ ਸਾਡੀ ਬਿਲਕੁਲ ਓਕੇ ਜਗੀ ਹੈ। ਔਰ ਆਪ ਜੀ ਨੂੰ ਇੱਕ ਅਪੀਲ ਹੈ ਕਿ ਤੁਹਾਡੇ ਪੰਜਾਬੀ ਭਰਾ ਦਾ ਇਹ ਚੈਨਲ ਹੈ, ਇਹਨੂੰ ਜ਼ਰੂਰ ਸਪੋਰਟ ਕਰਨ ਦੀ ਕਿਰਪਾ ਕਰਨਾ ਔਰ ਸਬਸਕ੍ਰਾਈਬ ਕਰਨ ਦੀ ਜ਼ਰੂਰ ਕਿਰਪਾ ਕਰਨਾ। ਤਾਂ ਅੰਤ ਵਿੱਚ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।